ਅਸੀਂ ਤਾਂ ਅਕਾਲੀ ਦਲ ਨੂੰ ਹੀ ਸਪੋਰਟ ਕਰਾਂਗੇ ਵੀਰੇ। ਪਹਿਲਾਂ ਵੀ ਅਕਾਲੀ ਦਲ ਨੂੰ ਸਪੋਰਟ ਕਰਦੇ ਹਾਂ, ਹੁਣ ਵੀ ਅਕਾਲੀ ਦਲ ਨੂੰ ਕਰਦੇ ਹਾਂ, ਅੱਗੇ ਵੀ ਕਰਦੇ ਹਾਂ। ਅਕਾਲੀ ਦਲ ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਅਕਾਲੀ ਦਲ ਖੁਦ ਮੁਖਤਿਆਰੀ ਵਾਲੀ ਪਾਰਟੀ ਆ। ਅਕਾਲੀ ਦਲ ਪੰਜਾਬ ਤੋਂ ਚੱਲਦਾ, ਉਹਨੂੰ ਕਿਸੇ ਦਾ ਦਬਾਅ ਨਹੀਂ ਹੈ। ਸੁਖਬੀਰ ਬਾਦਲ ਜੇ ਪ੍ਰਧਾਨ ਆ, ਲੋਕ ਕਹੀ ਜਾਂਦੇ ਨੇ ਉਹ ਮਾੜਾ ਹੈ ਜੀ, ਉਹ ਆਏ ਆ ਜੀ, ਉਹਨੂੰ ਕੱਢੋ ਜੀ, ਉਹਨੂੰ ਰੱਖਣਾ ਨਹੀਂ ਹੈਗਾ ਜੀ। ਜੇ ਉਹ ਇਹਦੇ ਤੇ ਇੱਕ ਤਾਂ ਹੈਗਾ ਵੀ ਸੁਖਬੀਰ ਬਾਦਲ ਦੀ ਚੱਲਦੀ ਤਾਂ ਹੈਗੀ ਹੈ ਨਾ ਇਕੱਲੇ ਦੀ। ਹੁਣ ਆਮ ਆਦਮੀ ਪਾਰਟੀ ਨੇ ਕੁਝ ਵੀ ਕਰਨਾ, ਪਹਿਲਾਂ ਉਹਨਾਂ ਨੂੰ ਦਿੱਲੀ ਜਾਣਾ ਪੈਂਦਾ, ਰਾਘਵ ਚੱਢੇ ਉਹਨਾਂ ਨੂੰ ਪੁੱਛਣਾ ਪੈਂਦਾ ਵੀ ਅਸੀਂ ਇੱਕਣ ਕਰ ਲਈਏ। ਬੀਜੇਪੀ ਦਾ ਇੱਕ ਵੀ ਕੈਂਡੀਡੇਟ, ਇੱਕ ਵੀ ਸਮਰਥਕ, ਕੋਈ ਵੀ ਇਨਸਾਨ ਇਹ ਬੋਲ ਸਕਿਆ ਵੀ ਕੀ ਕਹਿੰਦੇ ਕਿਸਾਨਾਂ ਨਾਲ ਧੱਕਾ ਹੋ ਰਿਹਾ? ਆਪਣੇ ਜਾਖੜ ਸਾਹਿਬ ਹੀ ਲਾ ਲਓ, ਇੱਕ ਵਾਰ ਵੀ ਇਹਨਾਂ ਨੇ ਕਿਹਾ ਵੀ ਇੰਨੀ ਗਰਮੀ ਆ ਗਈ, ਵਾਢੀ ਫਸਲ ਤਿਆਰ ਹੈ ਵੱਢਣ ਵਾਸਤੇ, ਕੀ ਕਹਿੰਦੇ, ਇੱਕ ਵਾਰ ਵੀ ਇਹਨਾਂ ਨੇ ਕਿਹਾ ਵੀ ਸੈਂਟਰ ਦੇ ਮੂਹਰੇ ਜਾ ਕੇ ਵੀ ਤੁਸੀਂ ਇੱਦਾਂ ਨਹੀਂ ਭਾਈ, ਇੱਦਾਂ ਕਰੋ? ਝਾੜੂ ਲੋਕਾਂ ਨੇ ਬਣਾਇਆ ਸੀਗਾ ਵੀ ਸਭ ਤੋਂ ਚੰਗੀ ਪਾਰਟੀ ਆ ਤੇ ਕੀ ਕਹਿੰਦੇ ਆ ਰਿਸ਼ਵਤ ਨਹੀਂ ਲੈਂਦੀ, ਐਨ ਕਲੀਨ ਚਿੱਟ ਪਾਰਟੀ ਆ। ਹੁਣ ਜਿਹੜਾ ਵਾਈਨ ਵਾਲਾ ਮੁੱਦਾ ਉੱਠਿਆ, ਜਿਹਦੇ 'ਚ ਕੇਜਰੀਵਾਲ ਸਾਹਿਬ ਜੇਲ੍ਹ ਗਏ ਨੇ, ਉਸ ਤੋਂ ਬਾਅਦ ਪਹਿਲਾਂ ਮਨੀਸ਼ ਸਿਸੋਦੀਆ ਜੀ ਜੇਲ੍ਹ ਗਏ ਨੇ, ਸੰਜੇ ਸਿੰਘ ਜੇਲ੍ਹ ਗਏ ਨੇ, ਇੱਕ ਉਹਨਾਂ ਦੇ ਮੰਤਰੀ ਹੋਰ ਜੇਲ੍ਹ ਗਏ ਹੋਏ ਨੇ। ਪੰਜਾਬ ਦੇ ਖਜ਼ਾਨੇ 'ਤੇ ਧਾਹ ਮਾਰੀ ਜਾ ਰਹੀ ਆ, ਪੂਰੀ ਲੁੱਟ ਕਰੀ ਜਾ ਰਹੀ ਆ ਕਿ ਜਿੰਨੀਆਂ ਸਟੇਟਾਂ ਦੇ ਵਿੱਚ ਪ੍ਰਚਾਰ ਹੋਇਆ ਪੰਜਾਬ ਦੇ ਖਜ਼ਾਨੇ ਨਾਲ ਹੋਇਆ। ਮੈਂ ਕਹਿੰਦਾ ਕੇਜਰੀਵਾਲ ਜੇਲ੍ਹ ਗਿਆ, ਉਦੋਂ ਦਾ ਹੈਲੀਕਾਪਟਰ ਖੜਿਆ, ਪਹਿਲਾਂ ਹੈਲੀਕਾਪਟਰ ਦੀ ਰੇਲਾ ਬਣਾ। ਕਾਂਗਰਸ ਨੇ 10 ਸਾਲ ਪਹਿਲਾਂ ਬਣੀ ਹੋਈ ਪਾਰਟੀ ਦੇ ਮੂਹਰੇ ਗੋਡੇ ਟੇਕ ਤੇ ਵੀ ਤੁਸੀਂ ਸਾਡੇ ਤੋਂ ਉੱਤੇ ਹੋ। ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਵੀ ਸੈਂਟਰ 'ਚ ਤਾਂ ਇਹ ਇੱਕ ਨੇ, ਪੰਜਾਬ 'ਚ ਫੁੱਦੂ ਬਣਾਈ ਜਾਂਦੇ ਨੇ, ਲੈਦਾ ਲੈਦਾ ਖੜਨਗੇ, ਉਹ ਕਿਹਨੂੰ ਵੋਟ ਪਾਉਣਗੇ? ਕਾਂਗਰਸ ਝਾੜੂ ਦਾ ਤਾਂ ਇੰਨਾ ਬੁਰਾ ਹਾਲ ਹੈ, ਇਹਨਾਂ ਕੋਲ ਤਾਂ ਪੂਰੇ ਇੰਡੀਆ 'ਚ ਕੈਂਡੀਡੇਟ ਨਹੀਂ ਹੈਗੇ। ਹੁਣ ਕਾਂਗਰਸ ਆਪ ਦੂਏ ਦੇ ਕੈਂਡੀਡੇਟ ਖਿੱਚਦੀ ਆ, ਦੂਆ ਦੂਏ ਦਾ ਖਿੱਚਦਾ। ਜੇ ਕਿਤੇ ਝਾੜੂ ਕੋਲ ਕੈਂਡੀਡੇਟ ਪੂਰੇ ਹੁੰਦੇ, ਉਹ ਕਾਂਗਰਸ 'ਚੋਂ ਆਏ ਹੋਏ ਜੀਪੀ ਨੂੰ ਟਿਕਟ ਦਿੰਦੇ। ਪਹਿਲਾਂ ਤਾਂ ਜੀਪੀ ਇਹਨਾਂ ਨੇ ਹਰਾਇਆ, ਇਹਨਾਂ ਦੇ ਹੈਪੀ ਨੇ ਐਮਐਲਏ ਨੇ ਬੱਸੀ ਤੋਂ, ਹੁਣ ਉਸੇ ਜੀਪੀ ਨੂੰ ਇਹ ਐਮਪੀ ਹਲਕੇ ਦੀ ਟਿਕਟ ਦਿੰਦੇ ਨੇ। ਤੁਸੀਂ ਕਹੀ ਜਾਂਦੇ ਹੋ ਬਿਜਲੀ ਮੁਆਫ ਕਰਤੀ, ਆਹ ਕਰਤਾ, ਇਹ ਕਰਤਾ, ਲੋਕ ਕਹਿੰਦੇ ਨੇ ਕਾਂਗਰਸ ਨੂੰ, ਉਹਨੂੰ ਵੋਟ ਪਾਵਾਂਗੇ ਝਾੜੂ ਨੂੰ, ਕੈਂਡੀਡੇਟ ਤਾਂ ਹੈ ਨਹੀਂ।
ਜ਼ਿਲ੍ਹਿਆਂ ਦਾ ਵੱਖ-ਵੱਖ ਥਾਵਾਂ ਦਾ ਸਰਵੇ ਕਰ ਰਹੇ ਹਾਂ। ਉੱਥੋਂ ਅਸੀਂ ਇਹ ਦੇਖ ਰਹੇ ਹਾਂ ਕਿ ਕਿਹੜਾ ਬੰਦਾ ਕਿਹੜੀ ਪਾਰਟੀ ਨੂੰ ਸਮਰਥਨ ਕਰਦਾ ਹੈ, ਕਿਹੜੀਆਂ ਪਾਰਟੀਆਂ ਕਿੱਥੇ ਖੜੀਆਂ ਨੇ। ਸਾਡੇ ਨਾਲ ਵੀਰ ਜੁੜਿਆ, ਉਹ ਤੋਂ ਪੁੱਛਦੇ ਹਾਂ ਕਿਹੜੀ ਪਾਰਟੀ ਨੂੰ ਸਮਰਥਨ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਤੁਹਾਡੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਜਾ, ਜਿਹੜੇ ਇਸ ਚੈਨਲ ਨੂੰ ਦੇਖਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ, Video ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਲੋਕਾਂ ਨੂੰ ਸੱਚਾਈ ਦਾ ਪਤਾ ਲੱਗ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਹਨੂੰ ਸਪੋਰਟ ਕਰਨੀ ਆ। ਅਸੀਂ ਤਾਂ ਅਕਾਲੀ ਦਲ ਨੂੰ ਹੀ ਸਪੋਰਟ ਕਰਾਂਗੇ ਵੀਰੇ। ਪਹਿਲਾਂ ਵੀ ਅਕਾਲੀ ਦਲ ਨੂੰ ਸਪੋਰਟ ਕਰਦੇ ਹਾਂ, ਹੁਣ ਵੀ ਅਕਾਲੀ ਦਲ ਨੂੰ ਕਰਦੇ ਹਾਂ, ਅੱਗੇ ਵੀ ਕਰਦੇ ਰਹਾਂਗੇ।
ਅਕਾਲੀ ਦਲ ਨੂੰ ਕਿਉਂ ਜੀ?
ਅਕਾਲੀ ਦਲ ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਅਕਾਲੀ ਦਲ ਖੁਦ ਮੁਖਤਿਆਰੀ ਵਾਲੀ ਪਾਰਟੀ ਆ। ਅਕਾਲੀ ਦਲ ਪੰਜਾਬ ਤੋਂ ਚੱਲਦਾ, ਉਹਨੂੰ ਕਿਸੇ ਦਾ ਦਬਾਅ ਨਹੀਂ ਹੈ। ਸੁਖਬੀਰ ਬਾਦਲ ਜੇ ਪ੍ਰਧਾਨ ਆ, ਲੋਕ ਕਹੀ ਜਾਂਦੇ ਨੇ ਉਹ ਮਾੜਾ ਹੈ ਜੀ, ਉਹ ਆਏ ਆ ਜੀ, ਉਹਨੂੰ ਕੱਢੋ ਜੀ, ਉਹਨੂੰ ਰੱਖਣਾ ਨਹੀਂ ਹੈਗਾ ਜੀ। ਜੇ ਉਹ ਇਹਦੇ ਤੇ ਇੱਕ ਤਾਂ ਹੈਗਾ ਵੀ ਸੁਖਬੀਰ ਬਾਦਲ ਦੀ ਚੱਲਦੀ ਤਾਂ ਹੈਗੀ ਹੈ ਨਾ ਇਕੱਲੇ ਦੀ।
ਹੁਣ ਆਮ ਆਦਮੀ ਪਾਰਟੀ ਨੇ ਕੁਝ ਵੀ ਕਰਨਾ, ਪਹਿਲਾਂ ਉਹਨਾਂ ਨੂੰ ਦਿੱਲੀ ਜਾਣਾ ਪੈਂਦਾ, ਰਾਘਵ ਚੱਢੇ ਉਹਨਾਂ ਨੂੰ ਪੁੱਛਣਾ ਪੈਂਦਾ ਵੀ ਅਸੀਂ ਇੱਕਣ ਕਰ ਲਈਏ, ਅਸੀਂ ਇੱਕਣ ਕਰ ਲਈਏ। ਬੀਜੇਪੀ ਦਾ ਇੱਕ ਵੀ ਕੈਂਡੀਡੇਟ, ਇੱਕ ਵੀ ਸਮਰਥਕ, ਕੋਈ ਵੀ ਇਨਸਾਨ ਇਹ ਬੋਲ ਸਕਿਆ ਵੀ ਕੀ ਕਹਿੰਦੇ ਕਿਸਾਨਾਂ ਨਾਲ ਧੱਕਾ ਹੋ ਰਿਹਾ? ਉਹ ਫਿਰ ਪੰਜਾਬ ਦੇ ਹਿੱਤਾਂ ਦੀ ਕੀ ਗੱਲ ਕਰਨਗੇ? ਜਿਹੜੇ ਉਹ ਜੇ ਚਾਹਣ ਤਰਨ ਚੁੱਗ ਵਰਗੇ ਹੋਰ ਬਹੁਤ ਬਿਆਨ ਦਿੰਦੇ ਨੇ, ਹਰਜੀਤ ਗਰੇਵਾਲ ਵਰਗੇ ਬਹੁਤ ਬਿਆਨ ਦਿੰਦੇ ਨੇ, ਬਹੁਤ ਬੀਜੇਪੀ ਦੇ ਬੜੇ ਬੜੇ ਲੀਡਰ ਨੇ ਪੰਜਾਬ ਦੇ ਵਿੱਚ। ਆਪਣੇ ਜਾਖੜ ਸਾਹਿਬ ਹੀ ਲਾ ਲਓ, ਇੱਕ ਵਾਰ ਵੀ ਇਹਨਾਂ ਨੇ ਕਿਹਾ ਵੀ ਇੰਨੀ ਗਰਮੀ ਆ ਗਈ, ਵਾਢੀ ਫਸਲ ਤਿਆਰ ਹੈ ਵੱਢਣ ਵਾਸਤੇ, ਕੀ ਕਹਿੰਦੇ, ਇੱਕ ਵਾਰ ਵੀ ਇਹਨਾਂ ਨੇ ਕਿਹਾ ਵੀ ਸੈਂਟਰ ਦੇ ਮੂਹਰੇ ਜਾ ਕੇ ਵੀ ਤੁਸੀਂ ਇੱਦਾਂ ਨਹੀਂ ਭਾਈ, ਇੱਦਾਂ ਕਰੋ? ਇਸ ਕਰਕੇ ਬੀਜੇਪੀ ਦਾ ਵਰਕਾ ਪਾੜੋ। ਉਸ ਤੋਂ ਬਾਅਦ ਆ ਜਾਓ ਝਾੜੂ। ਝਾੜੂ ਲੋਕਾਂ ਨੇ ਬਣਾਇਆ ਸੀਗਾ ਵੀ ਸਭ ਤੋਂ ਚੰਗੀ ਪਾਰਟੀ ਆ ਤੇ ਕੀ ਕਹਿੰਦੇ ਆ, ਰਿਸ਼ਵਤ ਨਹੀਂ ਲੈਂਦੀ, ਐਨ ਕਲੀਨ ਚਿੱਟ ਪਾਰਟੀ ਆ। ਹੁਣ ਜਿਹੜਾ ਵਾਈਨ ਵਾਲਾ ਮੁੱਦਾ ਉੱਠਿਆ, ਜਿਹਦੇ 'ਚ ਕੇਜਰੀਵਾਲ ਸਾਹਿਬ ਜੇਲ੍ਹ ਗਏ ਨੇ, ਉਸ ਤੋਂ ਬਾਅਦ ਪਹਿਲਾਂ ਮਨੀਸ਼ ਸਿਸੋਦੀਆ ਜੀ ਜੇਲ੍ਹ ਗਏ ਨੇ, ਸੰਜੇ ਸਿੰਘ ਜੇਲ੍ਹ ਗਏ ਨੇ, ਇੱਕ ਉਹਨਾਂ ਦੇ ਮੰਤਰੀ ਹੋਰ ਜੇਲ੍ਹ ਗਏ ਹੋਏ ਨੇ। ਉਹਦੇ ਹਿਸਾਬ ਨਾਲ ਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਪੁੱਛ ਕੇ ਸਾਰਾ ਕੁਝ ਚੱਲਣਾ, ਪੰਜਾਬ ਦੇ ਖਜ਼ਾਨੇ ਤੇ ਧਾਹ ਮਾਰੀ ਜਾ ਰਹੀ ਆ, ਪੂਰੀ ਲੁੱਟ ਕਰੀ ਜਾ ਰਹੀ ਆ। ਕਿ ਜਿੰਨੀਆਂ ਸਟੇਟਾਂ ਦੇ ਵਿੱਚ ਪ੍ਰਚਾਰ ਹੋਇਆ, ਪੰਜਾਬ ਦੇ ਖਜ਼ਾਨੇ ਨਾਲ ਹੋਇਆ। ਜਿੱਦਣ ਦਾ ਮੈਂ ਕਹਿੰਦਾ ਕੇਜਰੀਵਾਲ ਜੇਲ੍ਹ ਗਿਆ, ਉਦਣ ਦਾ ਹੈਲੀਕਾਪਟਰ ਖੜਿਆ, ਪਹਿਲਾਂ ਹੈਲੀਕਾਪਟਰ ਦੀ ਰੇਲਾ ਬਣਾ ਰੱਖਿਆ ਸੀ। ਰਹੀ ਗੱਲ ਕਾਂਗਰਸ ਦੀ, ਕਾਂਗਰਸ 128 ਸਾਲ ਪੁਰਾਣੀ ਆ, ਸਭ ਤੋਂ ਪੁਰਾਣੀ ਕਾਂਗਰਸ ਆ। ਕਾਂਗਰਸ ਨੇ 10 ਸਾਲ ਪਹਿਲਾਂ ਬਣੀ ਹੋਈ ਪਾਰਟੀ ਦੇ ਮੂਹਰੇ ਗੋਡੇ ਟੇਕ ਤੇ ਵੀ ਤੁਸੀਂ ਸਾਡੇ ਤੋਂ ਉੱਤੇ ਹੋ, ਅਸੀਂ ਤੁਹਾਡੇ ਤੋਂ ਲੰਮੇ ਆ, ਸਾਡੇ ਨਾਲ ਸਮਝੌਤਾ ਕਰ ਲਓ। ਉਹ ਹੁਣ ਜਿਹੜੇ ਲੋਕ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਵੀ ਸੈਂਟਰ 'ਚ ਤਾਂ ਇਹ ਇੱਕ ਨੇ, ਪੰਜਾਬ 'ਚ ਫੁੱਦੂ ਬਣਾਈ ਜਾਂਦੇ ਨੇ, ਲੈਦਾ ਲੈਦਾ ਖੜਨਗੇ, ਉਹ ਕਿਹਨੂੰ ਵੋਟ ਪਾਉਣਗੇ? ਮੁੜ ਘਿੜ ਕੇ ਗੱਲ ਫੇਰ ਉਹੀ ਅਕਾਲੀ ਦਲ 'ਤੇ ਆ ਜਾਂਦੀ ਆ। ਬਾਕੀ ਹੁਣ ਸੁਖਬੀਰ ਬਾਦਲ ਦਾ ਰੋਡ ਸ਼ੋਅ ਚੱਲੇ ਰਹੇ ਨੇ, ਤੁਸੀਂ ਵੀ ਉਦੋਂ ਦੇਖਿਆ ਹੋਣਾ ਟਰੈਕਟਰਾਂ ਦੀ ਕਿੰਨੀ ਗਿਣਤੀ ਸੀ, ਲੋਕ ਦੁਬਾਰਾ ਉਤਸ਼ਾਹ ਹੋਣ ਲੱਗ ਗਿਆ, ਢੀਂਡਸਾ ਸਾਹਿਬ ਇੱਧਰ ਆ ਗਏ, ਠੀਕ ਆ। ਬੀਜੇਪੀ ਦਾ ਵੀ ਪੂਰਾ ਰੁਖ ਸੀਗਾ ਵੀ ਅਕਾਲੀਆਂ ਨਾਲ ਸਮਝੌਤਾ ਕਰ ਲਈਏ। ਇਹ ਤਾਂ ਸਿਰਫ ਕਿਸਾਨਾਂ ਵਾਲੇ ਮੁੱਦੇ ਕਰਕੇ ਸਮਝੌਤਾ ਨਹੀਂ ਹੋਇਆ ਹੈਗਾ, ਕਿਉਂਕਿ ਕਿਸਾਨ ਪਹਿਲਾਂ ਨੇ ਅਕਾਲੀਆਂ ਨੂੰ, ਬੀਜੇਪੀ ਬਾਅਦ 'ਚ।
ਵਿੱਚ ਅਸੀਂ ਸਰਵੇ ਕਰਦੇ ਹਾਂ ਵੀਰੇ, ਉੱਥੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਮਤਲਬ ਅਕਾਲੀਆਂ ਨਾਲੋਂ ਜਾਂ ਕਾਂਗਰਸੀਆਂ ਨਾਲੋਂ ਆਪ ਵਾਲੇ ਚੰਗੇ ਨੇ। ਵਿੱਚ ਵਿੱਚ ਅਸੀਂ ਹੁਣ ਫਤਿਹਗੜ੍ਹ ਸਾਹਿਬ ਹਲਕੇ 'ਚ ਵੀ ਫਿਰਦੇ ਸੀ, ਪੁੱਛਦੇ ਸੀ ਵੋਟ ਕਿਹਨੂੰ ਪਾਉਣੀ ਹੈ, ਤਾਂ ਉਹ ਕਹਿੰਦੇ ਸੀਗੇ ਵੀ ਆਮ ਆਦਮੀ ਪਾਰਟੀ ਸਾਨੂੰ ਬਿੱਲ ਮਾਫ ਕਰ ਰਹੀ ਹੈ, ਬਿਜਲੀ ਆਮ ਆ ਰਹੀ ਹੈ, ਤੇ ਪਹਿਲਾਂ ਕਿਉਂ ਨਹੀਂ ਸੀ ਆਉਂਦੀ? ਮਤਲਬ ਕਿਤੇ ਨਾ ਕਿਤੇ ਬੰਦੇ ਆਪ ਨੂੰ ਚਾਹ ਰਹੇ ਨੇ। ਤੁਸੀਂ ਕੀ ਕਹੋਗੇ?
ਆਪ ਨੂੰ ਚਾਹੁੰਦੇ ਨੇ ਜੀ, ਆਪ ਪਾਰਟੀ ਦੇ ਬੰਦੇ ਹੈਗੇ ਨੇ, ਤਾਂ ਹੀ ਉਹਨਾਂ ਨੂੰ 92 ਸੀਟਾਂ ਆਈਆਂ ਨੇ, ਜੇ ਉਹਨਾਂ ਦੇ ਬੰਦੇ ਨੇ। ਪਰ ਉਹ ਕੀ ਕਹਿੰਦੇ, ਉਹਨਾਂ ਦੀ ਮਜਬੂਰੀ ਬਣੀ ਹੋਈ ਆ, ਕਿਸੇ ਨੇ ਮਿੱਲ ਲਾਈ ਹੋਈ ਆ, ਕਿਸੇ ਦਾ ਭੱਠਾ ਚੱਲਦਾ, ਕਿਸੇ ਦੀ ਕੋਈ ਹੋਰ ਇੰਡਸਟਰੀ ਚੱਲਦੀ ਆ, ਉਹ ਫਿਰ ਸਰਕਾਰਾਂ ਨਾਲ ਰਲ ਮਿਲ ਕੇ ਹੀ ਚੱਲਦਾ ਹੁੰਦਾ। ਜਿਹਨੇ ਮੇਰੇ ਵਰਗੇ ਨੇ ਕਿਸੇ ਤੋਂ ਕੁਛ ਨਹੀਂ ਲੈਣਾ ਹੈ, ਨਾ ਕੁਛ ਹੈਗਾ ਮੇਰੇ ਕੋਲ, ਨਾ ਮੈਨੂੰ ਕਿਸੇ ਦੀ ਫਿਕਰ ਆ, ਨਾ ਮੈਨੂੰ ਕਿਸੇ ਦਾ ਡਰ ਆ, ਮੈਂ ਹੀ ਕਹਿਣਾ ਐ ਵੀ ਐਂ ਨਹੀਂ ਆਏ ਆ। ਇਸ ਕਰਕੇ ਜਿਹੜੇ ਮਿੱਲਮੈਨ ਨੇ ਉਹ ਕਿਵੇਂ ਮੌਜੂਦਾ ਸਰਕਾਰ ਨਾਲ ਵਿਗਾੜ ਦੇਣਗੇ, ਭੱਠੇ ਵਾਲੇ ਕਿਵੇਂ ਵਿਗਾੜ ਦੇਣਗੇ, ਸਕੂਲਾਂ ਵਾਲੇ ਕਿਵੇਂ ਵਿਗਾੜ ਦੇਣਗੇ। ਕੁਛ ਪਰਸੈਂਟ ਹੁੰਦੇ ਨੇ ਲੋਕ ਹੱਕ ਦੇ ਵਿੱਚ ਬੋਲਣ ਵਾਲੇ, ਪਰ ਲੇਕਿਨ ਵੋਟਾਂ ਹੀ ਦੱਸਦੀਆਂ ਹੁੰਦੀਆਂ ਨੇ। ਆਮ ਆਦਮੀ ਪਾਰਟੀ ਦਾ ਵੀ ਨਹੀਂ ਸੋਚਿਆ ਸੀਗਾ ਵੀ 92 ਸੀਟਾਂ ਆ ਜਾਣਗੀਆਂ।
ਲੋਕ ਤਾਂ ਬਹੁਤ ਕਹਿੰਦੇ ਨੇ, ਕਰਦੇ ਵੀ ਬਹੁਤ ਕੁਛ ਨੇ। ਐਡੇ ਐਡੇ ਲੀਡਰਾਂ ਦੇ ਨਾਲ ਘੁੰਮਦੇ ਲੀਡਰਾਂ ਨੂੰ ਵੋਟ ਨਹੀਂ ਪਈ, ਹੱਦ ਹਾਲਾਤ ਹੈ, ਕਮਾਲ ਦੀ ਗੱਲ ਹੈ। ਇਹਨਾਂ ਨਾਲ ਵੀ ਉਹੀ ਕੰਮ ਹੋਣਾ ਹੈ।
ਨਹੀਂ, ਹੁਣ ਉਹ ਭਗਵੰਤ ਮਾਨ ਕਹਿੰਦਾ 13 ਦੀਆਂ 13 ਸੀਟਾਂ ਜਿੱਤੂ ਮੈਂ।
ਪਹਿਲਾਂ 13 ਦੀਆਂ 13 ਇਹਨਾਂ ਦੀ ਸੰਗਰੂਰ ਗੜ੍ਹ ਹੈ ਜੀ ਇਹਨਾਂ ਦਾ, ਉੱਥੇ ਹਾਰੇ ਨਹੀਂ ਜੀ ਇਹ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਕੀ ਕਹਿੰਦਾ ਪੂਰਾ ਧੱਕਾ ਕਰਿਆ ਜਲੰਧਰ ਦੇ ਵਿੱਚ, ਤਾਂ ਜਾ ਕੇ ਮੌਜੂਦਾ ਇਹਨਾਂ ਦੀ ਸਰਕਾਰ ਸੀ, ਤਾਂ ਕਰਕੇ ਇਹਨਾਂ ਨੂੰ ਸੀਟਾਂ ਆ ਗਈਆਂ। ਇਹ ਪਾਰਦਰਸ਼ੀ ਤਰੀਕੇ ਨਾਲ ਖੜ੍ਹ ਜਾਣ, ਇਹਨਾਂ ਨੂੰ ਸੀਟਾਂ ਵੱਧ ਤੋਂ ਵੱਧ ਜ਼ੋਰ ਲਾ ਕੇ 4 ਸੀਟਾਂ ਇਹਨਾਂ ਨੂੰ ਆਉਣੀਆਂ ਨੇ, 3-4 ਅਕਾਲੀ ਦਲ ਦੀਆਂ, 2 ਸੀਟਾਂ ਕਾਂਗਰਸ ਦੀਆਂ, ਇੱਕ ਅੱਧੀ ਸੀਟ ਹੋਰ ਆਜ਼ਾਦ ਵਜੂਦ ਨੂੰ ਆ ਜੂਗੀ। ਆਹ ਰਿਜ਼ਲਟ ਮੈਂ ਤੁਹਾਨੂੰ ਪਹਿਲਾਂ ਕੱਢ ਕੇ ਦੱਸ ਦਿੰਦਾ।
ਨਹੀਂ, ਰਿਜ਼ਲਟ ਤਾਂ ਠੀਕ ਹੈ। ਵਿੱਚ ਕਈ ਬੰਦੇ ਇਹ ਵੀ ਸੁਣਿਆ ਵੀ ਸਾਡੇ ਬੰਦਿਆਂ ਨੂੰ ਬਿਨਾਂ ਕਿਸੇ ਪੈਸੇ ਤੋਂ ਨੌਕਰੀ ਮਿਲ ਰਹੀ ਹੈ, ਇਹ ਗੱਲ ਸੱਚਾਈ ਲੱਗਦੀ ਤੁਹਾਨੂੰ?
ਨਹੀਂ ਜੀ, ਨੌਕਰੀ ਦੇਖੋ ਜੀ ਮੇਰੇ ਟੱਬਰ 'ਚ ਤਾਂ ਨਹੀਂ ਕਿਸੇ ਨੂੰ ਮਿਲੀ, ਮੈਂ ਤਾਂ ਖੁਦ ਆਪ ਬੇਰੁਜ਼ਗਾਰ ਫਿਰਦਾ। ਮੈਂ ਪੜ੍ਹ ਲਿਖ ਕੇ ਇੱਥੇ ਫਿਰਦਾ, ਮੇਰੀ 34 ਸਾਲ ਦੀ ਉਮਰ ਹੋ ਗਈ, ਮੈਂ ਬਥੇਰੀ ਜਗ੍ਹਾ ਅਪਲਾਈ ਕੀਤਾ, ਕਿਤੇ ਬਣਿਆ ਨਹੀਂ ਕੰਮ। ਚਲੋ ਜਿਨ੍ਹਾਂ ਨੂੰ ਮਿਲ ਰਹੀ ਹੈ ਜੀ ਬਹੁਤ ਵਧੀਆ ਗੱਲ ਆ, ਮਿਲਣੀ ਵੀ ਚਾਹੀਦੀ ਆ। ਅਤੇ ਕੀ ਕਹਿੰਦੇ ਇਹ ਸਰਕਾਰ ਦਾ ਇੱਕ ਨੈਤਿਕ ਫਰਜ਼ ਹੈ, ਉਹ ਆਪਣਾ ਫਰਜ਼ ਉਹਨਾਂ ਨੇ ਨਿਭਾਉਣਾ। ਇਹਦੇ 'ਚ ਇਹ ਨਹੀਂ ਆ ਉਹ ਕਿਸੇ 'ਤੇ ਅਹਿਸਾਨ ਕਰ ਰਹੇ ਨੇ ਨਾ, ਉਹਨਾਂ ਨੂੰ 92 MLA ਉਹਨਾਂ ਦੇ ਚੁਣੇ ਗਏ ਨੇ, ਉਹਨਾਂ ਦਾ ਨੈਤਿਕ ਫਰਜ਼ ਬਣਦਾ, ਉਹ ਤਾਂ ਕਰਕੇ ਨੌਕਰੀ ਦੇ ਰਹੇ ਨੇ।
ਵਿੱਚ ਵਿੱਚ ਤਾਂ ਮੈਂ ਇਹ ਵੀ ਸੁਣਿਆ, ਕਹਿੰਦੇ ਵੀ ਜਦੋਂ ਸੁਖਬੀਰ ਬਾਦਲ ਹੁਣ ਰੋਡ ਸ਼ੋਅ ਕਰਦਾ, ਹੁਣ ਪੰਜਾਬ ਬਚਾਉਂਦਾ, ਵੀ ਪਹਿਲਾਂ ਕਿਉਂ ਨਹੀਂ ਬਚਾਇਆ?
ਪਹਿਲਾਂ ਪੰਜਾਬ ਬਚਾਉਣ ਦੀ ਇੰਨੀ ਆਫਤ ਹੀ ਨਹੀਂ ਆਈ ਹੈਗੀ, ਜਿਹੜਾ ਕੁਛ ਇਹਨਾਂ ਦੇ ਟਾਈਮ 'ਚ ਹੋ ਗਿਆ। ਸਿੱਧੂ ਮੂਸੇਵਾਲਾ ਚਲੇ ਗਿਆ, ਸੰਦੀਪ ਨੰਗਲ ਅੰਬੀਆਂ ਚਲੇ ਗਿਆ, ਵਿੱਕੀ ਮਿੱਡੂ ਖੇੜਾ ਚਲੇ ਗਿਆ, ਹੋਰ ਕਈ ਮੁੰਡੇ ਚਲੇ ਗਏ, ਕਈ ਪੁਲਿਸ ਅਫਸਰ ਚਲੇ ਗਏ। ਕ੍ਰਾਈਮ ਰੇਟ ਜਿੰਨਾ ਇਹਨਾਂ ਦੇ ਹੁੰਦੇ ਵਧਿਆ, ਓਨਾ ਕ੍ਰਾਈਮ ਰੇਟ ਅਕਾਲੀ ਦਲ ਦੇ ਹੁੰਦੇ ਨਹੀਂ ਸੀ। ਅਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ ਆਪਣੇ ਹਲਕਾ ਬਸੀ ਦੇ ਵਿੱਚ, ਸਾਡੇ ਨਜ਼ਦੀਕੀ ਹਲਕਾ ਬਸੀ, ਇੱਥੇ ਕੀ ਕਹਿੰਦੇ ਆ ਕੱਲ੍ਹ ਲੁੱਟ ਖੋਹ ਹੋਈ ਆ SBI bank ਦੇ ਮੂਹਰੇ। ਕੀ ਕਹਿੰਦੇ ਇੱਕ ਜਨਾਨੀ ਕੋਲੋਂ ਦੇ ਨਾਲ ਬੱਚੇ ਸੀ, 2 ਮੋਬਾਇਲ ਖੋਹ ਲਏ, ਬਾਕੀ ਜੋ ਸਮਾਨ ਸੀ ਉਹਨਾਂ ਕੋਲ ਉਹ ਖੋਹ ਲਿਆ। ਲੁੱਟ ਖੋਹ ਵਾਰਦਾਤਾਂ ਇੰਨਾ ਵੱਧ ਗਈ, ਕੀ ਕਹਿੰਦੇ ਪੁਲਿਸ ਦਾ ਤਾਂ ਡਰ ਹੀ ਨਹੀਂ ਰਿਹਾ ਲੋਕਾਂ ਦੇ ਮਨ ਦੇ ਵਿੱਚ। ਮਤਲਬ ਕਿ ਕ੍ਰਾਈਮ ਤਾਂ ਇੰਨਾ ਵੱਧ ਗਿਆ ਕਿ ਹੱਦ ਹਿਸਾਬ ਨਹੀਂ, ਕ੍ਰਾਈਮ ਤਾਂ ਯੂਪੀ ਬਿਹਾਰ ਨਾਲੋਂ ਵੱਧ ਗਿਆ ਕ੍ਰਾਈਮ ਪੰਜਾਬ ਦੇ ਵਿੱਚ।
ਜਿਹੜਾ ਬਸੀ ਦਾ MLA ਸੀਗਾ, ਸਾਬਕਾ MLA GP, ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਆਹ ਦਲ ਬਦਲੂ ਨੇਤਾ ਨੇ, ਇਹਨਾਂ ਬਾਰੇ ਤੁਹਾਡੀ ਕੀ ਸੁਝਾਅ ਹੈ?
ਇਹ ਤਾਂ ਚੱਲੇ ਹੋਏ ਕਾਰਤੂਸ ਨੇ, ਹੋਲ ਨਹੀਂ ਹੁੰਦੇ ਗੋਲੀ ਦੇ, ਹੋਲ ਨਹੀਂ ਜੀ ਹੋਲਾਂ ਦੀ ਕੋਈ, ਇਹ ਤਾਂ ਇੱਕ ਪਿੱਤਲ ਦੇ ਵਿੱਚ ਵਜਨ 'ਚ ਵਿਕ ਜਾਂਦੇ ਹੁੰਦੇ ਨੇ, ਉਹ ਇਹਨਾਂ 'ਚ ਹੁੰਦਾ ਕੁਛ ਨਹੀਂ।
ਨਹੀਂ, ਤੁਸੀਂ ਪਬਲਿਕ ਨੂੰ ਤਾਂ ਸਮਝਾਓ, ਜਿਵੇਂ ਹੁਣ ਕੋਈ ਬੰਦਾ ਆਮ, ਤਾਂ ਹੀ ਇਹ ਜਿਹੜੇ ਲੀਡਰ ਨੇ ਤਾਂ ਹੀ ਆਪਾਂ ਨੂੰ ਟਿੱਚ ਜਾਣਦੇ ਨੇ ਨਾ, ਜਦੋਂ ਆਪਾਂ ਕਿਸੇ ਨੂੰ ਬੋਲ ਕੇ ਦੱਸਦੇ ਹੀ ਨਹੀਂ, ਆਪਣਾ ਰਾਏ ਨਹੀਂ ਦੱਸਦੇ। ਆਮ ਲੋਕ ਕੈਮਰੇ ਮੂਹਰੇ ਆਉਣ ਤੋਂ ਡਰਦੇ ਨੇ ਵੀ ਹਾਂ ਪਤਾ ਨਹੀਂ ਕੀ ਹੋ ਜਾਊਗਾ।
ਨਹੀਂ ਨਹੀਂ ਜੀ, ਕੈਮਰੇ ਮੂਹਰੇ ਆਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਪਬਲਿਕ ਹੈ ਸਭ ਜਾਣਤੀ ਹੈ। ਉਹ ਗੱਲ ਆ ਕੀ ਕਹਿੰਦੇ ਆ ਜੀਪੀ ਉਹਨਾਂ ਦੇ ਉੱਧਰੋਂ ਕਾਂਗਰਸ ਚੋਂ ਜੁੱਤੀਆਂ ਮਾਰ ਕੇ ਭਜਾਏ ਨੇ, ਇੱਧਰ ਆਪ ਕੋਲੇ ਕੈਂਡੀਡੇਟ ਨਹੀਂ। ਮੈਂ ਪਹਿਲਾਂ ਕਹਿ ਕੇ ਹਟਿਆ ਤੁਹਾਨੂੰ ਵੀ ਆਪ ਦਾ 2.5 ਸਾਲ 'ਚ ਜਲੂਸ ਨਿਕਲ ਗਿਆ, ਤਾਂ ਹੀ ਸੁਖਬੀਰ ਬਾਦਲ ਕਹਿੰਦਾ ਨਾ ਵੀ ਪੰਜਾਬ ਬਚਾਓ।
ਜੇ ਪੰਜਾਬ ਬਚਾਉਣ ਦੀ ਲੋੜ ਵੀ ਤਾਂ ਹੀ ਹੈ, ਕਿਤੇ ਗਾਉਣੇ ਵਾਲੇ ਨੂੰ ਟਿਕਟ ਮਿਲ ਰਹੀ ਹੈ, ਕਰਮਜੀਤ ਅਨਮੋਲ ਨੂੰ, ਕਿਤੇ ਉਹ ਜੀਪੀ ਕਾਂਗਰਸ ਚੋਂ ਕੱਢਿਆ ਹੋਇਆ ਹੈ, ਇੱਧਰ 5 ਸਾਲ ਲਾ ਗਿਆ ਪਹਿਲਾਂ ਸਰਕਾਰ ਦੇ ਵਿੱਚ, ਫਿਰ ਉਹਨਾਂ ਨਾਲ ਬਣੀ ਨਹੀਂ, ਫਿਰ ਬਾਹਰ ਆ ਗਿਆ, ਫਿਰ ਇੱਧਰ ਆ ਕੇ ਕੀ ਕਹਿੰਦੇ ਆ ਟਿਕਟ ਲੈ ਗਿਆ। ਇਹੋ ਜਿਹੇ ਲੋਕਾਂ ਨਾਲ ਸਰਕਾਰਾਂ ਤੇ ਇਹੋ ਜਿਹੇ ਲੋਕਾਂ ਨਾਲ ਪਾਰਟੀਆਂ ਨਹੀਂ ਚੱਲਦੀਆਂ। ਇਹ ਦਲ ਬਦਲੂ ਲੋਕ ਨੇ, ਇਹ ਕਿਸੇ ਦੇ ਵੀ ਨਹੀਂ ਹੁੰਦੇ, ਇਹਨਾਂ ਦਾ ਤਾਂ ਨੁਕਸਾਨ ਹੀ ਨੁਕਸਾਨ ਹੁੰਦਾ। ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਆਪਣੀ ਮਾਂ ਪਾਰਟੀ ਦਾ ਨਹੀਂ ਬਣਿਆ, ਇਸ ਪਾਰਟੀ ਨੇ ਖੜਾਇਆ, ਉੱਚਾ ਚੱਕਿਆ, ਮਿਆਦ ਖੜਾ ਕੀਤਾ, ਬੰਦੇ ਦੀ ਦਿੱਖ ਬਣਾਈ ਇੱਕ, ਲੋਕਾਂ ਨੂੰ ਪਤਾ ਲੱਗਿਆ ਵੀ ਇਹ ਜੀਪੀ ਹੈ, ਕਾਂਗਰਸ ਦੇ ਸਿਰ 'ਤੇ ਹੀ ਪਤਾ ਲੱਗਿਆ ਨਾ। ਇਸ ਕਰਕੇ ਇਹੋ ਜਿਹੇ ਬੰਦਿਆਂ ਤੋਂ ਪਰੇ ਰਹਿਣਾ ਚਾਹੀਦਾ। ਜੀਪੀ ਤਾਂ ਇੱਕ ਵੀ ਵੋਟ ਦਾ ਹੱਕਦਾਰ ਨਹੀਂ ਹੈਗਾ। ਝਾੜੂ ਨੇ ਆਪਣੀ ਹਾਰ ਨੂੰ ਦੇਖਦੇ ਹੋਏ ਹੀ ਇਹੋ ਜਿਹੇ ਬੰਦੇ ਨੂੰ ਟਿਕਟ ਦਿੱਤੀ ਹੈ ਵੀ ਜਿਹੜਾ ਅਸੀਂ ਕੱਲ੍ਹ ਨੂੰ ਕਹਿ ਸਕਦੇ ਹਾਂ ਵੀ ਲੈ ਇਹ ਤਾਂ ਜੀਪੀ ਨੂੰ ਟਿਕਟ ਦਿੱਤੀ ਸੀ ਤਾਂ ਹਾਰ ਗਏ। ਇਹਦੇ 'ਚ ਇੱਕ ਹੋਰ ਹੈ ਜੀਪੀ ਦੀ, ਹੁਣ ਜੀਪੀ ਨੇ ਤਾਂ ਮਾਰੀ ਡੱਡੂ ਛੜੱਪਾ ਛਾਲ ਦੂਏ ਪਾਸੇ, ਗਨਮੈਨ ਉਹਨੂੰ ਮਿਲ ਜਾਣੇ ਨੇ, ਕਿਸੇ ਨੂੰ ਕੋਲ ਨਹੀਂ ਜਾਣ ਦੇਣਾ, ਬੜੇ ਬੰਦੇ ਨੂੰ ਸਵਾਲ ਪੁੱਛਣ ਦੀ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਜਿਹੜੇ ਉਹਦੇ ਨਾਲ ਹੁੰਦੇ ਨੇ ਉਹਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ, ਤੇਰੇ ਮੇਰੇ ਵਰਗੇ ਵੀ ਟਿੱਚਰਾਂ ਕਰਦੇ ਨੇ। ਹਾਂ ਫਿਰ ਹੁਣ ਜੀਪੀ ਨੂੰ ਵੋਟ ਪਾਉਂਗੇ, ਕਿਹਨੂੰ ਪਾਉਂਗੇ? ਜਿਨ੍ਹਾਂ ਨੇ ਝਾੜੂ ਤੀਲਾ ਤੀਲਾ ਕਰਕੇ ਖੰਡਾਇਆ ਤੀ ਜੀਪੀ ਪਿੱਛੇ, ਉਹ ਹੁਣ ਕੀ ਕਹਿੰਦੇ ਦੁਬਾਰੇ ਤੀਲਾਂ ਇਕੱਠੀਆਂ ਕਰਨਗੇ ਝਾੜੂ ਦੀਆਂ। ਇੱਕਣ ਤਾਂ ਇਹ ਅੱਜ ਕੱਲ੍ਹ ਇਹ ਸਿਸਟਮ ਹੋ ਗਿਆ, ਲੀਡਰਾਂ ਦਾ ਆਪਦਾ ਜਲੂਸ ਤਾਂ ਨਿਕਲਦਾ ਹੀ ਨਿਕਲਦਾ ਸੀ, ਇਹ ਤਾਂ ਆਮ ਪਬਲਿਕ ਦਾ ਵੀ ਜਲੂਸ ਕਢਾਉਣ ਲੱਗ ਗਏ।
ਕਾਂਗਰਸ ਕੋਲ ਵੀ ਕੈਂਡੀਡੇਟ ਤਾਂ ਏਡੇ ਬਹੁਤੇ ਤਕੜੇ ਨਹੀਂ ਹੈਗੇ ਜਿਵੇਂ ਆਪਾਂ ਕਹਿੰਦੇ ਆ ਆਮ ਆਦਮੀ ਪਾਰਟੀ।
ਕਾਂਗਰਸ ਝਾੜੂ ਦਾ ਤਾਂ ਇੰਨਾ ਬੁਰਾ ਹਾਲ ਹੈ, ਇਹਨਾਂ ਕੋਲ ਤਾਂ ਪੂਰੇ ਇੰਡੀਆ 'ਚ ਕੈਂਡੀਡੇਟ ਨਹੀਂ ਹੈਗੇ, ਤਾਂ ਹੀ ਤਾਂ ਇਹਨਾਂ ਨੇ ਸਮਝੌਤਾ ਕਰਿਆ ਮਸਾਂ ਇਹਨਾਂ ਨੇ ਕੈਂਡੀਡੇਟ ਪੂਰੇ ਕਰਕੇ ਖੜਾਉਣੇ ਨੇ। ਹੁਣ ਕਾਂਗਰਸ ਆਪ ਦੂਏ ਦੇ ਕੈਂਡੀਡੇਟ ਖਿੱਚਦੀ ਆ, ਦੂਆ ਦੂਏ ਦਾ ਖਿੱਚਦਾ। ਜੇ ਕਿਤੇ ਝਾੜੂ ਕੋਲ ਕੈਂਡੀਡੇਟ ਪੂਰੇ ਹੁੰਦੇ, ਉਹ ਕਾਂਗਰਸ 'ਚੋਂ ਆਏ ਹੋਏ ਜੀਪੀ ਨੂੰ ਟਿਕਟ ਦਿੰਦੇ, ਕੋਈ ਹੋਰ ਚੱਜ ਦੇ ਬੰਦੇ ਨੂੰ ਟਿਕਟ ਨਾ ਦਿੰਦੇ। ਜੀਪੀ ਪਹਿਲਾਂ ਤਾਂ ਜੀਪੀ ਇਹਨਾਂ ਨੇ ਹਰਾਇਆ, ਇਹਨਾਂ ਦੇ ਹੈਪੀ ਨੇ ਐਮਐਲਏ ਨੇ ਬੱਸੀ ਤੋਂ, ਹੁਣ ਉਸੇ ਜੀਪੀ ਨੂੰ ਇਹ ਐਮਪੀ ਹਲਕੇ ਦੀ ਟਿਕਟ ਦਿੰਦੇ ਨੇ। ਇਹਨਾਂ ਕੋਲ ਇਹਦਾ ਮਤਲਬ ਇਹਨਾਂ ਕੋਲ ਤਾਂ ਕੈਂਡੀਡੇਟ ਹੈ ਨਹੀਂ, ਇਹ ਤਾਂ ਬਹੁਤ ਨੀਵੇਂ ਕਤਾਰ 'ਚ ਫਿਰਦੇ ਨੇ। ਤੁਸੀਂ ਕਹੀ ਜਾਂਦੇ ਹੋ ਬਿਜਲੀ ਮੁਆਫ ਕਰਤੀ, ਆਹ ਕਰਤਾ, ਇਹ ਕਰਤਾ, ਲੋਕ ਕਹਿੰਦੇ ਨੇ ਕਾਂਗਰਸ ਨੂੰ, ਉਹਨੂੰ ਵੋਟ ਪਾਵਾਂਗੇ ਝਾੜੂ ਨੂੰ। ਕੈਂਡੀਡੇਟ ਤਾਂ ਹੈ ਨਹੀਂ, ਕੈਂਡੀਡੇਟ ਤਾਂ ਸਮਾਂ ਵੱਧ ਹੁੰਦੇ ਨੇ ਵੋਟਰਾਂ ਨਾਲੋਂ ਵੀ ਵੱਧ, ਜਿਨ੍ਹਾਂ ਨੂੰ ਐਂ ਹੁੰਦਾ ਵੀ ਸਾਨੂੰ ਫ੍ਰੀ ਕੈਂਡੀਡੇਟ ਮਿਲੂਗਾ। ਜਾਣੀ ਕਿ ਇਹਨੂੰ ਆਪਾਂ ਜ਼ੀਰੋ ਮਿਆਦ ਕਹਿ ਸਕਦੇ ਹਾਂ। ਇਹ ਜ਼ੀਰੋ ਮਿਆਦ 'ਤੇ ਗੱਲਾਂ ਕਰਨ ਵਾਲੀਆਂ ਨੇ। ਜਿਨ੍ਹਾਂ ਕੋਲ ਕੈਂਡੀਡੇਟ ਹੈ ਨਹੀਂ, ਉਹ ਤਾਂ ਗੱਲ ਕਰਦੇ ਵੀ ਚੰਗੇ ਨਹੀਂ ਲੱਗਦੇ ਪੋਲੀਟਿਕਸ ਦੀ।
ਜਿਹੜੇ ਆਪਣੇ ਪੁਰਾਣੇ ਸਾਬਕਾ ਮੁੱਖ ਮੰਤਰੀ ਚੰਨੀ ਨੇ, ਜੇ ਉਹ ਫਤਿਹਗੜ੍ਹ ਸਾਹਿਬ ਹਲਕੇ ਨੂੰ ਆਉਂਦੇ ਨੇ ਤਾਂ ਤੁਸੀਂ ਲੱਗਦਾ ਵੀ ਕਿ ਕਾਂਗਰਸ ਨੂੰ ਮਤਲਬ ਵੋਟਾਂ ਮਿਲ ਸਕਦੀਆਂ ਨੇ?
ਜੇ ਚੰਨੀ ਜੀ ਆਉਂਦੇ ਨੇ ਤਾਂ ਐਸਸੀ ਕੋਟੇ ਦੀ ਵੋਟ ਚੰਨੀ ਜੀ ਨੂੰ ਜ਼ਰੂਰ ਪਊਗੀ, ਪਰ ਲੇਕਿਨ ਜਿਹੜਾ ਉਹਨਾਂ ਨੇ ਅੱਜ ਛੱਡੇ ਤੇ ਡਾਇਲੋਗ ਵੀ ਮੈਂ ਮੰਜੇ ਵੀ ਬੁਣਦਾ ਰਿਹਾ, ਮੈਂ ਟੈਂਟ ਵੀ ਲਾਉਂਦਾ ਰਿਹਾ, ਮੈਂ ਬੱਕਰੀਆਂ ਵੀ ਚੋ ਲੈਂਦਾ, ਮੈਂ ਐਂ ਵੀ ਕਰ ਲੈਂਦਾ, ਮੈਂ ਉਹ ਵੀ ਕਰ ਲੈਂਦਾ। ਉਹ ਕੰਮ ਸਾਰੇ ਜਿਹੜੇ ਸੀਗੇ, ਉਹਨਾਂ ਕੰਮਾਂ ਨੇ ਐਸੀ ਪੱਟੀ ਮੇਸ ਕਾਂਗਰਸ ਦੀ ਕਰੀ ਹੈ ਵੀ ਮੈਨੂੰ ਲੱਗਦਾ ਨਹੀਂ ਵੀ ਹਾਈ ਕਮਾਂਡ ਟਿਕਟ ਦਊਗੀ। ਬਾਕੀ ਜੇ ਰੱਬੀ ਸਬੱਬੀ ਮਿਲ ਗਈ ਤਾਂ ਕਹਿਣਾ ਕੀ ਹੈ, ਫਿਰ ਵੀ ਇਹਨਾਂ ਦਾ ਉਹੀ ਚੱਕਰ ਪੈਣਾ, ਚੱਕਰ ਚੱਲਣਾ। ਜੀਪੀ ਵੀ ਕਾਂਗਰਸ ਦਾ, ਚੰਨੀ ਵੀ ਕਾਂਗਰਸ ਦਾ, ਸੈਂਟਰ 'ਚ ਵੀ ਕਾਂਗਰਸ, ਸੈਂਟਰ 'ਚ ਵੀ ਸਮਝੌਤਾ, ਫਿਰ ਤਾਂ ਇਲੈਕਸ਼ਨ ਹੀ ਨਹੀਂ ਹੋਣੀ ਹੈਗੀ, ਫਿਰ ਤਾਂ ਇੱਕੋ ਹੀ ਗੱਲ ਹੋ ਗਈ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਦੀ ਸਿਸਟਮ ਤੁਸੀਂ ਭਾਲਦੇ ਹੋ? ਜਿਵੇਂ ਹੁਣ ਕਿ ਤੁਸੀਂ ਕਾਂਗਰਸ ਤੋਂ ਵੀ ਖੁਸ਼ ਨਹੀਂ, ਅਕਾਲੀਆਂ ਤੋਂ ਖੁਸ਼ ਹੋ, ਹੁਣ ਆਪ ਸਰਕਾਰ ਹੈ, ਸਿਸਟਮ ਕਿਵੇਂ ਦਾ ਚਾਹੀਦਾ ਹੈ?
ਨਹੀਂ, ਮੈਂ ਅਕਾਲੀਆਂ ਨੂੰ ਵੀ ਕਹਿਣਾ, ਉਹਨਾਂ 'ਚ ਵੀ ਕੁਝ ਗਲਤੀਆਂ ਹੈਗੀਆਂ ਨੇ, ਉਹ ਗਲਤੀਆਂ ਨੂੰ ਉਹ ਸੁਧਾਰਨ। ਅਸੀਂ ਕਹਿੰਦੇ ਹੁੰਦੇ ਹਾਂ ਆਪਣੇ ਲੀਡਰਾਂ ਨੂੰ, ਜਦੋਂ ਮਿਲਦੇ ਹਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਜੀ ਐਂ ਕਰਕੇ ਸਰਦਾਰ ਜੀ, ਐਂ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ। ਮੈਂ ਤਾਂ ਇਹ ਗੱਲ ਕਹਿਣਾ ਵੀ ਵੋਟ ਜਿਹਨੂੰ ਮਰਜ਼ੀ ਪਾਓ, ਮੇਰਾ ਕੋਈ ਪ੍ਰੈਸ਼ਰ ਨਹੀਂ ਹੈਗਾ ਵੀ ਅਕਾਲੀ ਦਲ ਨੂੰ ਹੀ ਵੋਟ ਪਾਓ, ਪਰ ਲੇਕਿਨ ਖੁਦ ਮੁਖਤਿਆਰੀ ਵਾਲੀ ਪਾਰਟੀ ਨੂੰ ਵੋਟ ਪਾਓ ਜਿਹਦੀ ਪੰਜਾਬ 'ਚ ਖੁਦ ਮੁਖਤਿਆਰੀ ਹੋਵੇ। ਜਿਵੇਂ ਸਿਮਰਜੀਤ ਮਾਨ ਹੋ ਗਿਆ ਤੇ ਬਾਦਲ ਹੋ ਗਏ, ਆਪਾਂ ਇਹਨਾਂ ਨੂੰ ਧਰਨਾ ਲਾ ਕੇ ਵੀ ਰੋਕ ਲਾਂਗੇ, ਇਹਨਾਂ ਦੇ ਗੇਟ 'ਚ ਵੀ ਜਾ ਕੇ ਬਹਿ ਜਾਂਗੇ। ਹੁਣ ਰਾਘਵ ਚੱਢੇ ਉਹਨਾਂ ਨੂੰ ਕਿੱਥੇ ਲੱਭਾਂਗੇ? ਵੋਟਾਂ 'ਚ ਆਏ ਤੇ ਪੈਸੇ ਇਕੱਠੇ ਕਰਕੇ ਲੈ ਗਏ, ਦਿਖੇ ਨੇ ਮੁੜ ਕੇ ਉਹ? ਨਾ ਲੱਭਣੇ ਨੇ ਉਹ। ਪਹਿਲਾਂ ਸੰਜੇ ਸਿੰਘ ਪੈਸੇ ਇਕੱਠੇ ਕਰਕੇ ਲੈ ਗਿਆ। ਜੇ ਇਹ ਪੈਸੇ ਇਕੱਠੇ ਕਰਦੇ ਨੇ ਤਾਂ ਹੀ ਤਾਂ ਇਹਨਾਂ ਨੂੰ ਈਡੀ ਘੁਮਾਉਂਦੀ ਫਿਰਦੀ ਆ ਹੁਣ, ਕਦੇ ਕਿਤੇ ਲੈ ਗਈ, ਕਦੇ ਕਿਤੇ ਲੈ ਗਈ। ਇਹ ਸਾਰੀਆਂ ਪਾਰਟੀਆਂ ਪੰਜਾਬ ਦੇ ਲੋਕਾਂ ਨੂੰ ਜਜ਼ਬਾਤੀ ਕਰਕੇ ਫੁੱਦੂ ਬਣਾ ਕੇ ਲੁੱਟਦੀਆਂ ਨੇ। ਪੰਜਾਬ ਦੇ ਲੋਕ ਕੀ ਕਹਿੰਦੇ ਆ, ਬੁੱਧੂ ਵੀ ਨੇ ਤੇ ਫੁੱਦੂ ਵੀ ਨੇ। ਉਹ ਮੈਂ ਕਿਵੇਂ ਤੁਹਾਨੂੰ ਦੱਸ ਦਿੰਦਾ, ਸਾਡੇ ਲੋਕ ਭੋਲੇ ਭਾਲੇ ਨੇ, ਸਾਨੂੰ ਬੁੱਧੂ ਬਣਾਇਆ ਜਾਂਦਾ। ਜਦੋਂ ਉੱਤਰਾਖੰਡ ਦੇ ਵਿੱਚ ਪਾਣੀ ਆਇਆ, ਬਦਰੀ ਧਾਮ ਜਿਹੜੀ ਹੇਮਕੁੰਟ ਸਾਹਿਬ ਯਾਤਰਾ ਚੱਲਦੀ ਹੈ, ਉੱਥੇ ਪਾਣੀ ਆਇਆ ਸੀ 2014 'ਚ, ਤਾਂ ਉੱਥੇ 100 ਰੁਪਏ ਦੇ ਚੌਲਾਂ ਦੀ ਪਲੇਟ, 100 ਰੁਪਏ ਦਾ ਬਿਸਕੁਟਾਂ ਦਾ ਪੈਕਟ, 100 ਰੁਪਏ ਦੀ ਚਾਹ ਦੀ ਕੱਪੀ ਕਰਤੀ ਤੀ ਉਹਨਾਂ ਨੇ, ਪੈਸੇ ਕਮਾਏ ਸੀ।
ਹਾਂ ਜੀ ਹਾਂ।
ਪਰ ਸਾਡੇ ਇੱਥੇ ਪਾਣੀ ਆ ਜਾਵੇ, ਸਾਡੇ ਲੋਕ ਐਡੇ ਬੇਵਕੂਫ ਨੇ, ਇਹਨਾਂ ਨੇ ਲੰਗਰੇ ਲੰਗਰ ਲਾ ਦੇਣੇ ਨੇ। ਗਲੀਆਂ ਨਾਲੀਆਂ ਦੇ ਵਿੱਚ ਵੀ ਗਾਜਰ ਮਟਰਾਂ ਦੀ ਸਬਜ਼ੀ ਤੈਰਦੀ ਫਿਰਦੀ ਹੁੰਦੀ ਆ, ਗਲੀਆਂ ਨਾਲੀਆਂ ਦੇ ਵਿੱਚ ਵੀ ਰੋਟੀਆਂ ਰੁਲਦੀਆਂ ਫਿਰਦੀਆਂ ਨੇ। ਤੁਸੀਂ ਦੇਖਦੇ ਹੋ ਸਭਾ ਨੂੰ ਕਿੰਨੇ ਲੰਗਰ ਲੱਗਦੇ ਨੇ, ਕੀ ਹਾਲ ਹੁੰਦਾ। ਸਾਡੇ ਲੋਕ ਜਜ਼ਬਾਤੀ ਨੇ, ਕੇਜਰੀਵਾਲ ਵਰਗੇ ਸਾਡੇ ਲੋਕਾਂ ਨੂੰ ਜਜ਼ਬਾਤੀ ਕਰਕੇ ਫੁੱਦੂ ਬਣਾ ਕੇ ਇੱਥੇ ਸਰਕਾਰ ਬਣਾ ਕੇ, ਉਹਦਾ ਪਿਛੋਕੜ ਹਰਿਆਣੇ ਤੋਂ ਹੈ, ਉਹ ਹਰਿਆਣੇ ਨੂੰ ਸਵਾਰੇ ਪਹਿਲਾਂ, ਪੰਜਾਬ ਨੂੰ ਤਾਂ ਬਾਅਦ ਚ ਸਵਾਰ ਲਵੇ। ਜੇ ਸਾਡੇ ਲੋਕ ਗੱਲਾਂ ਦੇ ਵਿੱਚ ਆਉਂਦੇ ਨੇ ਤਾਂ ਸਾਨੂੰ ਆ ਕੇ ਪੂਰੇ ਗੱਲਾਂ 'ਚ ਚਾਰਦੇ ਨੇ ਲੋਕ ਸਾਨੂੰ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਕਿਸੇ ਵੀ ਪਾਰਟੀ ਦੇ ਪਿੱਛੇ ਨਾ ਲੱਗੋ, ਕੈਂਡੀਡੇਟ ਨੂੰ ਦੇਖੋ ਵੀ ਹਲਕੇ ਲਈ ਤੁਹਾਡੇ ਲਈ ਖੜਦਾ, ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰਦਾ ਅਤੇ ਖੁਦ ਮੁਖਤਿਆਰੀ ਵਾਲੀ ਪਾਰਟੀ ਹੈ।
ਨਹੀਂ।
ਅਕਾਲੀ ਦਲ ਨੂੰ ਨਹੀਂ ਵੋਟ ਪਾਉਣੀ ਤਾਂ ਸਿਮਰਜੀਤ ਮਾਨ ਬੈਠਾ, ਉਹਦੀ ਪਾਰਟੀ ਨੂੰ ਵੋਟ ਪਾ ਦਿਓ। ਬਾਕੀਆਂ ਦਾ ਤਾਂ ਉਰੇ ਪੰਜਾਬ 'ਚ ਕੋਈ ਕੰਮ ਹੀ ਨਹੀਂ। ਮੋਦੀ ਦਾ ਕੋਈ ਕੰਮ ਹੈਗਾ? ਮੋਗੀ ਇੱਥੇ ਅਮਿਤ ਸ਼ਾਹ ਦਾ ਕੋਈ ਕੰਮ ਹੈਗਾ? ਰਾਹੁਲ ਗਾਂਧੀ ਦਾ ਕੋਈ ਕੰਮ ਹੈਗਾ? ਕੇਜਰੀਵਾਲ ਦਾ ਕੋਈ ਕੰਮ ਹੈਗਾ? ਮਤਰੇਈ ਮਾਂ ਵਾਲਾ ਇਹ ਸੰਬੰਧਕ ਰੱਖਦੇ ਨੇ।
WTO ਦਾ ਫੰਡ ਨਹੀਂ ਦਿੱਤਾ ਇਹਨਾਂ ਨੇ, GST ਸਾਡੀ ਨਹੀਂ ਮੁੜੀ, ਗੁਰਦੁਆਰੇ ਦੀ GST ਦਾ ਇੰਨਾ ਪੈਸਾ ਮੁੜਿਆ ਪਿਆ ਉਹ ਨਹੀਂ। ਸਾਡਾ ਪੰਜਾਬ ਨੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਲੈਣਾ ਹੈ ਜਾਂ ਹੋਰ ਪੈਸਾ ਲੈਣਾ, ਸਾਡਾ ਪੈਸਾ ਹੀ ਸਾਨੂੰ ਮੋੜ ਦੇਣ, ਸਾਡਾ ਸਾਰਾ ਕਰਜ਼ਾ ਉਤਰ ਜੂ, ਅਸੀਂ ਖੁਸ਼ਹਾਲ ਸੂਬਾ ਬਣ ਜੂਗਾ ਇਹ। ਸਾਨੂੰ ਤਾਂ ਸਾਡਾ ਹੀ ਪੈਸਾ ਨਹੀਂ ਦਿੰਦੇ ਸੈਂਟਰ ਨੇ, ਹੋਰ ਤਾਂ ਸਾਨੂੰ ਦੇਣਾ ਕੀ ਹੈ? ਇਹ ਤਾਂ ਚੂੰਡਣ ਆਉਂਦੇ ਨੇ ਸਾਨੂੰ।
ਨਹੀਂ, ਹੁਣ ਜਿਵੇਂ ਮੁੱਖ ਮੰਤਰੀ ਹੈ, ਮੁੱਖ ਮੰਤਰੀ ਨੇ ਜਿਹੜੇ MSP ਬਾਰੇ ਵਾਅਦੇ ਕਰੇ ਸੀ ਅਨਮੋਲ ਗਗਨ ਮਾਨ ਨੇ, ਜਾਂ ਹੁਣ ਫਸਲ ਆ ਰਹੀ ਹੈ, ਲੱਗਦਾ ਵੀ ਜਿਹੜੇ ਧਰਨੇ ਤੇ ਕਿਸਾਨ ਬੈਠੇ ਨੇ ਕੋਈ ਸੁਣਵਾਈ ਹੋਈ ਹੈ?
ਇਹਨਾਂ ਨੂੰ ਅਨਮੋਲ ਗਗਨ ਮਾਨ ਨੂੰ ਤਾਂ ਤਾਂ ਪਤਾ ਹੋਊਗਾ ਜੇ ਉਹਨੇ ਕਿਸਾਨੀ ਕਰੀ ਹੋਊ ਜਾਂ ਕਿਸਾਨੀ ਬਾਰੇ ਗੱਲ ਹੋਊ, ਤਾਂ ਚੁਟਕੀਆਂ ਮਾਰ ਮਾਰ ਕੇ ਕਹਿੰਦੀ 5 ਮਿੰਟ 'ਚ ਅਸੀਂ ਆਹ ਦੇ ਦਾਂਗੇ, ਉਹ ਦੇ ਦਾਂਗੇ, ਇਹ ਦੇ ਦਾਂਗੇ।
ਹੁਣ ਮੁੱਕਰ ਗਏ।
ਜਦੋਂ ਬਾਅਦ 'ਚ ਬਿਆਨ ਆਇਆ, ਉਹਦਾ ਬਿਆਨ ਪਤਾ ਕੀ ਦਿੰਦੀ ਆ? ਮੈਨੂੰ ਪਤਾ ਨਹੀਂ ਸੀ ਵੀ ਇਹ ਸਾਰਾ ਕੁਝ ਕਰਨਾ, ਕਹਿੰਦੀ ਇੰਨਾ ਔਖਾ ਹੁੰਦਾ, ਪਰ ਅਸੀਂ ਫੇਰ ਵੀ ਹੌਲੀ ਹੌਲੀ ਕਰ ਰਹੇ ਹਾਂ। ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਇਹ ਬਹੁਤ ਔਖਾ ਕੰਮ ਹੈ, ਮੈਨੂੰ ਪਤਾ ਨਹੀਂ ਸੀ ਔਖਾ। ਵੀ ਜੇ ਤੈਨੂੰ ਪਤਾ ਨਹੀਂ ਸੀ ਔਖਾ, ਤੂੰ ਚੁਟਕੀਆਂ ਮਾਰ ਮਾਰ ਕੇ ਫੁਕਰੀਆਂ ਕਿਉਂ ਮਾਰਦੀ ਸੀਗੀ? ਰਾਘਵ ਚੱਢੇ ਨਾਲ ਬਸ ਕਾਹਨੂੰ ਹੁਣ ਕੈਬਨਿਟ ਮੰਤਰੀ ਬਣ ਗਈ। ਕਿਆ ਇਹ ਇਹਨਾਂ ਲੋਕਾਂ ਦੀਆਂ ਗੱਲਾਂ ਕਰੀਏ, ਕਿਆ ਕਰੀਏ? ਸਾਰੇ ਨਚਾਰ ਵੱਧ ਇਕੱਠੇ ਹੋਏ ਪਏ ਨੇ, ਸੀਨੀਅਰ ਬੰਦੇ ਘੱਟ ਨੇ। ਇਕੱਲਾ ਭਗਵੰਤ ਮਾਨ ਇਮਾਨਦਾਰ ਹੈ, ਉਹ ਕੀ ਕਰੂਗਾ? ਸੈਂਟਰ ਵਾਲਿਆਂ ਦੀ ਚੱਲਦੀ ਹੈ, ਦੋ ਬੇੜੀਆਂ 'ਚ ਉਹਦਾ ਪੈਰ ਹੈ, ਜੇ ਉੱਧਰ ਨੂੰ ਜਾਂਦਾ ਤਾਂ ਡੁੱਬਦਾ, ਉੱਧਰ ਨੂੰ ਜਾਂਦਾ ਤਾਂ ਡੁੱਬਦਾ। ਇਹ ਲੋਕ ਕਹਿੰਦੇ ਹੁੰਦੇ ਨੇ, ਸਰਕਾਰਾਂ ਤੋਂ ਡਰਦੇ ਬੋਲਦੇ ਨਹੀਂ ਹੁੰਦੇ ਵੀ ਸਾਡੇ 'ਤੇ ਪਰਚਾ ਹੋ ਜੂ, ਸਾਨੂੰ ਜੇਲ੍ਹ ਭੇਜ ਦੇਣਗੇ ਜਾਂ ਐਂ ਹੋ ਜੂ। ਪਰ ਅਸੀਂ ਵੀ, ਮੈਂ ਵੀ ਬਹੁਤੀਆਂ ਗੱਲਾਂ ਤਾਂ ਹੀ ਨਹੀਂ ਕਰਦਾ ਹੈਗਾ, ਮੁੜ ਕੇ ਸਰਕਾਰ ਤੰਗ ਕਰਨ ਲੱਗ ਜਾਂਦੀ ਆ। ਅੱਧਾ ਲੋਕਾਂ ਨੇ ਭਮੱਕੜ ਕੱਢ ਦੇਣੇ ਆ 24 ਵਾਲੀ ਇਲੈਕਸ਼ਨ 'ਚ। ਮੀਡੀਆ ਦੇ ਮੂਹਰੇ ਨਹੀਂ ਬੋਲਦੇ ਹੁੰਦੇ, ਡੰਡੇ ਮੂਹਰੇ ਭੂਤ ਨੱਚਦਾ ਹੀ ਹੁੰਦਾ। ਸਰਕਾਰ ਅਗਲੇ ਦੀ, ਅਗਲਾ ਚੁੱਪ ਰਹਿੰਦਾ। ਤੁਹਾਨੂੰ ਦਿਖਾ ਦੂੰਗਾ ਮੈਂ, ਹੁਣ ਇਲੈਕਸ਼ਨ ਹੋਣੀ ਆ, ਰਿਜ਼ਲਟ ਕੀ ਆਉਣਾ ਦੇਖ ਲਿਓ ਤੁਸੀਂ। ਜੇ ਇਹਨਾਂ ਦੇ ਆਹੀ ਲੱਛਣ ਰਹੇ ਤਾਂ NDA ਨੇ ਸਰਕਾਰ ਫੇਰ ਬਣਾ ਜਾਣੀ ਹੈ।
ਵਿੱਚ
ਮੁੜ ਕੇ BJP ਦੀ ਸਰਕਾਰ ਬਣ ਗਈ ਤਾਂ 1500-1800 ਦਾ ਸਿਲੰਡਰ ਹੋਊਗਾ, 150 ਦਾ ਪੈਟਰੋਲ ਹੋਊ, 100 ਤੋਂ ਪਾਰ ਡੀਜ਼ਲ ਹੋਊਗਾ, ਰਾਟ ਪੈ ਜਾਣਾ, ਮਹਿੰਗਾਈ ਨੇ ਲੱਕ ਤੋੜ ਦੇਣਾ। 450 ਦਾ ਸਿਲੰਡਰ ਸੀ ਅੱਜ 1100 ਦਾ ਜੀ।
ਨਹੀਂ, ਹੁਣ ਤਾਂ ਕਹਿ ਰਹੇ ਨੇ, ਜਿਵੇਂ ਆਮ ਬੰਦੇ ਵੀ ਕਹਿ ਰਹੇ ਨੇ ਵੀ ਅਸੀਂ ਹੋਰ ਸਰਕਾਰਾਂ ਤੋਂ ਕੁਝ ਨਹੀਂ ਲੈਣਾ, ਸਾਨੂੰ ਆਮ ਆਦਮੀ ਪਾਰਟੀ ਵਧੀਆ ਹੈ, ਵੀ ਸਾਨੂੰ ਬਿਜਲੀ ਮੁਫਤ ਦੇ ਰਹੀ ਹੈ, ਸਾਨੂੰ ਆਹ ਮੁਫਤ ਦੇ ਰਹੀ ਹੈ, ਸਾਨੂੰ ਲੋਕਾਂ ਨੂੰ ਵਿਸ਼ਵਾਸ ਹੈ ਕਿ ਕੰਮ ਕਰੂਗਾ। ਤੁਸੀਂ ਕੀ ਸਮਝਦੇ ਹੋ?
ਮੈਨੂੰ ਤਾਂ ਪਤਾ ਨਹੀਂ ਜੀ ਵੀ ਤੁਸੀਂ ਕਿਹਨਾਂ ਕੋਲ ਜਾ ਕੇ ਆਏ ਹੋ, ਵੀ ਜਿਹੜੇ ਕਹਿ ਰਹੇ ਨੇ ਆਮ ਆਦਮੀ ਪਾਰਟੀ ਵਧੀਆ ਏ ਤੇ ਕੀ ਕਹਿੰਦੇ ਆ। ਮੈਂ ਤਾਂ ਇੰਨਾ ਹੀ ਦੇਖਦਾ ਵੀ ਰੋਜ਼ TV 'ਚ ਵੀ ਇਹਨਾਂ ਦੇ ਜੁੱਤੀਆਂ ਪੈਂਦੀਆਂ ਨੇ, ਰੋਕ ਵੀ ਇਹਨਾਂ ਦੇ ਜੁੱਤੀਆਂ ਮਾਰਦੇ ਨੇ, ਰੋਜ਼ ਇਹਨਾਂ ਦੇ ਰਾਹ ਰੋਕੇ ਜਾਂਦੇ ਨੇ, ਕਾਲੀਆਂ ਝੰਡੀਆਂ ਦਿਖਾਈਆਂ ਨਹੀਂ ਗਈਆਂ ਉੱਤੇ, ਦੱਸਣ ਦੀ ਲੋੜ ਨਹੀਂ ਹੈਗੀ। ਤੇ ਕੀ ਕਹਿੰਦੇ ਆ, ਬਾਕੀ ਆਮ ਲੋਕ ਉਰੇ ਖੜੇ ਨੇ, ਇਹਨਾਂ ਨੂੰ ਪੁੱਛ ਲਓ ਜੀ ਵੀ ਆਮ ਆਦਮੀ ਪਾਰਟੀ ਦਾ ਉਹ ਮੁੰਡਾ ਖੜਾ ਨੌਜਵਾਨ ਮੁੰਡਾ, ਉਹ ਪੜ੍ਹਿਆ ਲਿਖਿਆ, ਜੂਸ ਦੀ ਰੇਹੜੀ ਲਾ ਕੇ ਆਪਣਾ ਟਾਈਮ ਟਪਾ ਰਿਹਾ, ਪੂਰਾ ਪੜ੍ਹਿਆ ਲਿਖਿਆ ਉਹ, MBA ਕਰੀ ਹੋਈ ਆ, MCA ਕਰੀ ਹੋਈ ਆ ਉਹਦੀ। ਕੀ ਕਹਿੰਦੇ ਆ ਉਹਨੂੰ ਨਹੀਂ ਨੌਕਰੀ ਮਿਲੀ। ਹਾਂ, ਇਹ ਮੈਂ ਜ਼ਰੂਰ ਕਹਿਣਾ ਵੀ ਬਿਜਲੀ ਦੇ ਬਿੱਲ ਜ਼ਰੂਰ ਮਾਫ ਕਰੇ ਨੇ, ਇਹ ਸ਼ਲਾਘਾਯੋਗ ਗੱਲ ਆ ਜੀ। ਜਿਹੜੀ ਗੱਲ ਕਰੀ ਹੈ ਉਹ ਕਰੀ ਹੈ।
ਤੁਹਾਨੂੰ ਇਸੇ ਤਰ੍ਹਾਂ ਹੋਰ ਗੱਲਬਾਤ ਤੇ ਦਿਖਾਉਂਦੇ ਰਹਾਂਗੇ। ਧੰਨਵਾਦ।